ਜ਼ਿਲ੍ਹਾ ਫਿਰੋਜ਼ਪੁਰ ਦੇ ਅੰਦਰ ਆਏ ਦਿਨ ਗੁੰਡਾਗਰਦੀ ਦੀਆਂ ਘਟਨਾਵਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਜਨਤਾ ਨਗਰ ਤੋਂ ਸਾਹਮਣੇ ਆਇਆ, ਜਿੱਥੇ ਸਿਵਲ ਹਸਪਤਾਲ ਦੇ ਬੈੱਡ ਤੇ ਪਏ ਇਸ ਬਜ਼ੁਰਗ ਬਾਬੇ ਨੇ ਦੱਸਿਆ ਹੈ ਕਿ ਇੱਕ ਪੁਲਿਸ ਮੁਲਾਜ਼ਮ ਨੇ ਅਤੇ ਉਸ ਦੇ ਮੁੰਡੇ ਨੇ ਇਸ ਬਾਬੇ ਦੇ ਚਿੱਟੇ ਦਾੜੇ ਦੀ ਵੀ ਲਿਹਾਜ਼ ਨਾ ਕੀਤੀ। ਗਲੀ ਚੋਂ ਲੰਘਣ ਸਮੇਂ ਪੁਲਿਸੀਏ ਅਤੇ ਉਸ ਦੇ ਮੁੰਡੇ ਨੇ ਬਾਬੇ ਨਾਲ ਕੁੱਟਮਾਰ ਕੀਤੀ ਹੈ। ਇੰਨਾ ਹੀ ਨਹੀਂ, ਅੱਗੇ ਸੁਣੋ ਬਾਬੇ ਦੇ ਮੂੰਹੋਂ ਕਿਵੇਂ ਪਰਿਵਾਰ ਦੇ ਨਾਲ ਅੱਗੇ ਜੋ ਕਾਰਾ ਕੀਤਾ।
ਮੈਂ ਜੀ ਉੱਤਮ ਸਿੰਘ ਜੀ ਮੇਰਾ ਨਾਮ। ਅਸੀਂ ਨਿਊ ਜਨਤਾ ਪ੍ਰੀਤ ਨਗਰ ਆਊਟਸਾਈਡ ਗੁਰੂ ਰਾਮਦਾਸ ਨਗਰ ਰਹਿੰਦੇ। ਮੇਰੀ ਗਲੀ ਵਿੱਚ ਹੀ ਜਗਤਾਰ ਸਿੰਘ ਰਹਿੰਦਾ ਜੀ, ਪੁਲਿਸ ਮੁਲਾਜ਼ਮ ਹੈ ਜੀ ਉਹ। ਅਤੇ ਉਹ ਪੰਜ ਆਪਣੇ ਸਦਰ ਥਾਣੇ ਅਤੇ ਸਿਟੀ ਥਾਣੇ ਆ ਜੀ, ਉਹ ਟਰੈਫਿਕ ਪੁਲਿਸ 'ਚ ਆ। ਪੀ ਸੀ ਆਰ ਮੋਟਰਸਾਈਕਲ ਹੁੰਦਾ ਉਹਦੇ ਕੋਲ ਜੀ। ਅਤੇ ਸ ਉਹ ਜੀ ਉਸਦਾ ਬੇਟਾ, ਮੇਰਾ ਬੇਟਾ ਜਾ ਰਿਹਾ ਸੀਗਾ ਜੀ ਆਪਣੇ ਕੰਮ ਕਿਸੇ, ਅਤੇ ਉਸਦੇ ਬੇਟੇ ਨੇ ਆਵਾਜ਼ ਦੇ ਕੇ ਉਹਨੂੰ ਰੋਕਿਆ ਵੀ ਜੋਬਨ ਗੱਲ ਸੁਣੀ। ਉਹ ਰੁਕ ਗਿਆ, ਉਹਨੇ ਆਪਣੀ ਗੱਡੀ 'ਚੋਂ ਬੇਸਬਾਲ ਕੱਢਿਆ, ਉਹਦੇ ਉਹਨੇ ਬੇਸਬਾਲ ਮਾਰਿਆ ਮਾਰਿਆ ਮੁੰਡੇ ਆਪ ਦੀ ਜੱਫੋ ਜੱਫੀ ਹੋ ਗਏ। ਜਿਹੜਾ ਇਹ ਜਗਤਾਰ ਸਿੰਘ ਆ ਜੀ, ਇਹ ਵੀ ਉਸ ਟਾਈਮ ਘਰ ਸੀਗਾ। ਇਹ ਅੰਦਰੋਂ ਨਿਕਲਿਆ, ਇਹਨੇ ਆ ਕੇ ਉਹਨਾਂ ਨੂੰ ਛਡਾਉਣਾ ਕੀ ਸੀ, ਆ ਕੇ ਇਹ ਕੁੱਟਣ ਲੱਗ ਪਏ ਉਹਨੂੰ, ਜਗਤਾਰ ਸਿੰਘ ਅਤੇ ਉਸਦੀ ਪਤਨੀ ਸੁਰੇਖਾ ਰਾਣੀ ਲੜਕੇ ਨੂੰ ਕੁੱਟਣ ਲੱਗ ਪਏ ਆ। ਅਤੇ ਸਾਹਮਣੇ ਇਹਨਾਂ ਦੇ ਘਰੇ ਪਤਾ ਨਹੀਂ ਦੋ ਮੁੰਡੇ ਕੋਈ ਅਣਪਛਾਤੇ ਵੀ ਰਿਸ਼ਤੇਦਾਰ ਸੀ ਜਾਂ ਕੌਣ ਸੀ ਆਏ ਹੋਏ ਸੀ, ਉਹ ਵੀ ਨਾਲ ਆ ਕੇ ਕੁੱਟਣ ਲੱਗ ਪਏ। ਅਤੇ ਸਾਨੂੰ ਗਲੀ ਵਾਲਿਆਂ ਨੇ ਰੌਲਾ ਪਾਇਆ ਵੀ ਜੋਬਨ ਨੂੰ ਕੁੱਟੀ ਜਾਂਦੇ ਆ, ਮਾਰੀ ਜਾਂਦੇ ਆ, ਅਤੇ ਅਸੀਂ ਭੱਜ ਕੇ ਆਏ ਹਾਂ। ਮੇਰੀ ਪਤਨੀ ਮੇਰੇ ਤੋਂ ਪਹਿਲਾਂ ਆਈ ਆ, ਇਹਨਾਂ ਨੇ ਆਉਂਦਿਆਂ ਮੇਰੀ ਪਤਨੀ ਨੂੰ ਫੜ ਲਿਆ। ਅਸੀਂ ਅੰਮ੍ਰਿਤਧਾਰੀ ਦੋਵੇਂ ਜੀ, ਸਾਡਾ ਅੰਮ੍ਰਿਤ ਛਕਿਆ। ਇਹਨਾਂ ਨੇ ਇਹਦੇ ਵੀ ਕੇਸ ਪੱਟੇ, ਇਹਨਾਂ ਦੇ ਫੜ ਕੇ ਇਹਨੂੰ ਧਰੂਈ ਫਿਰਿਆ ਉੱਥੇ। ਅਤੇ ਉਸ ਤੋਂ ਬਾਅਦ 'ਚ ਮੈਂ ਭੱਜ ਕੇ ਆਇਆ, ਇਹਨਾਂ ਨੇ ਆਉਂਦਿਆਂ ਮੈਨੂੰ ਸਿੱਟ ਲਿਆ ਥੱਲੇ। ਮੈਨੂੰ ਜੂੜੇ ਤੋਂ ਫੜ ਕੇ ਜਗਤਾਰ ਸਿੰਘ ਨੇ ਥੱਲੇ ਸਿੱਟਿਆ। ਇਸ ਦੀ ਪਤਨੀ ਜਿਹੜੀ ਸੁਰੇਖਾ ਰਾਣੀ ਆ, ਉਹਦੇ ਹੱਥ 'ਚ ਇੱਟ ਸੀਗੀ, ਉਹ ਮੇਰੇ ਇੱਟਾਂ ਮਾਰਨ ਲੱਗ ਪਈ ਲੱਤਾਂ 'ਤੇ। ਅਤੇ ਜਗਤਾਰ ਸਿੰਘ ਨੇ ਮੇਰੀ ਦਾੜ੍ਹੀ ਫੜ ਕੇ ਅਤੇ ਮੇਰੇ ਢਿੱਡ ਵਿੱਚ ਲੱਤਾਂ ਮਾਰੀਆਂ, ਮੇਰੀ ਛਾਤੀ 'ਤੇ ਲੱਤਾਂ ਮਾਰਦਾ ਰਿਹਾ। ਅਤੇ ਮੈਨੂੰ ਆਂਢ ਗੁਆਂਢ ਜਿਹੜੇ ਕੋਈ ਭੱਜ ਕੇ ਕਿਸੇ ਨੇ ਛਡਾਇਆ, ਉੱਥੋਂ ਕੋ ਜਾ ਰਹੇ ਸੀ ਲੜਕੇ ਮੋਟਰਸਾਈਕਲ 'ਤੇ, ਉਹਨਾਂ ਨੇ ਛਡਾਇਆ। ਅਤੇ ਮੈਨੂੰ ਜਦੋਂ ਇਹਨਾਂ ਨੇ ਛੱਡਿਆ ਜੀ, ਮੈਂ ਛੁੱਟਦੇ ਸਾਰ ਆਪਦੀ ਜਾਨ ਬਚਾ ਕੇ ਮੈਂ ਉੱਥੋਂ ਭੱਜਿਆ। ਇਹ ਜਗਤਾਰ ਸਿੰਘ ਮੇਰੇ ਮਗਰ ਲੱਗਾ। ਜਿਹੜੇ ਉਹ ਦੋ ਲੜਕੇ ਸੀ, ਭੁਪਿੰਦਰ ਸਿੰਘ ਅਤੇ ਜਗਤਾਰ ਸਿੰਘ, ਦੋ ਲੜਕੇ ਉਹ ਸੀ, ਇਹ ਚਾਰੇ ਮੇਰੇ ਮਗਰ ਭੱਜੇ ਆ। ਇਹਨਾਂ ਨੇ ਮੈਨੂੰ ਪਤਾ ਨਹੀਂ ਭੱਜੇ ਜਾਂਦੇ ਮੇਰੇ ਕੋਈ ਚੀਜ਼ ਮਾਰੀ ਆ ਤੇਜ਼ ਧਾਰ, ਮੇਰੇ ਹੱਥ 'ਤੇ ਸੱਟ ਵੱਜ ਗਈ ਆ, ਖੂਨ ਵਗਣ ਲੱਗ ਪਿਆ। ਮੈਂ ਅੱਗੇ ਭੱਜਾਂ ਜ਼ੋਰ ਦੀ ਅਤੇ ਇਹ ਮੈਨੂੰ ਮਗਰ ਜਗਤਾਰ ਸਿੰਘ ਨੇ ਆਵਾਜ਼ ਦਿੱਤੀ ਵੀ ਇਹਨੂੰ ਅੱਜ ਛੱਡਣਾ ਨਹੀਂ, ਇਹਨੂੰ ਫੜ ਲਓ, ਮਾਰ ਕੇ ਬਚ ਛੱਡਣਾ ਇਹਨੂੰ, ਇਹਨੂੰ ਬਚਣ ਨਹੀਂ ਦੇਣਾ ਅੱਜ। ਮੈਂ ਉੱਥੋਂ ਆਪਦੀ ਜਾਨ ਬਚਾ ਕੇ ਮੈਂ ਭੱਜ ਗਿਆ, ਬਸਤੀ 'ਚ ਵੜ ਗਿਆ। ਮੈਂ ਕਿਸੇ ਦੇ ਘਰੇ ਜਾ ਕੇ ਲੁਕ ਗਿਆ ਉੱਥੋਂ ਜਾ ਕੇ। ਇਹ ਮੈਨੂੰ ਲੱਭ ਲੁੱਭ ਕੇ ਵਾਪਸ ਆ ਗਏ ਆ। ਅਤੇ ਅਸੀਂ ਤਾਂ ਜੀ ਸਰਕਾਰ ਤੋਂ ਇਹ ਮੰਗ ਕਰਦੇ, ਜੇ ਪੰਜਾਬ ਪੁਲਿਸ ਹੀ ਇਹਨਾਂ ਕੰਮਾਂ 'ਤੇ ਉਤਰ ਆਈ ਆ, ਇਹ ਖਾਕੀ ਵਰਦੀ ਦੀ ਸਾਨੂੰ ਧੌਂਸ ਦਿੰਦੇ ਆ ਵੀ ਸਾਡਾ ਕੋਈ ਕੀ ਕਰ ਲੂਗਾ।
ਤੇ ਇਹ ਪੰਜਾਬ ਪੁਲਿਸ ਤੋਂ ਹੀ ਹੁਣ ਅਸੀਂ ਇਨਸਾਫ ਲੈਣ ਜਾਣਾ। ਜੇ ਪੰਜਾਬ ਪੁਲਿਸ ਹੀ ਇਹਨਾਂ ਕੰਮਾਂ 'ਤੇ ਆ ਗਈ, ਗੁੰਡਾਗਰਦੀ 'ਤੇ ਆ ਗਏ, ਤੇ ਜਨਤਾ ਨੂੰ ਇਨਸਾਫ ਕਿੱਥੋਂ ਮਿਲੂਗਾ? ਜਨਤਾ ਦਾ ਵਿਸ਼ਵਾਸ ਪੰਜਾਬ ਪੁਲਿਸ ਤੋਂ ਉੱਠ ਜੂਗਾ। ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹ ਹੀ ਆਣੇ ਆ ਜੀ, ਤੁਸੀਂ ਆਪਦੀ ਪੁਲਿਸ ਨੂੰ ਕੁਛ ਸਮਝਾਓ, ਕੁਛ ਇਹਨਾਂ ਨੂੰ ਖਿੱਚੋ, ਤੇ ਜਨਤਾ ਦਾ ਕੀ ਹਾਲ ਹੋਊਗਾ ਜੇ ਪੰਜਾਬ ਪੁਲਿਸ ਉੱਠ ਕੇ ਇਹ ਕੰਮ ਕਰਨ ਲੱਗ ਪਈ। ਸਾਡੀ ਰਿਕੁਐਸਟ ਇਹ ਆ ਜਨਤਾ ਸਰਕਾਰ ਅੱਗੇ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ। ਇਹ ਮੇਰੀ ਪਗੜੀ ਵੀ ਇਹਨਾਂ ਦੇ ਘਰੇ ਪਈ ਆ, ਬੱਚੇ ਦੀ ਵੀ ਪੱਗ ਇਹਨਾਂ ਦੇ ਘਰੇ ਪਈ ਆ। ਮੈਨੂੰ ਜਦੋਂ ਇਹ ਕੁੱਟਦੇ ਸੀ ਮੇਰੀ ਦਸਤਾਰ ਲੈ ਗਈ ਆ, ਉਹ ਵੀ ਮੇਰੇ ਹਿਸਾਬ 'ਚ ਇਹਨਾਂ ਦੇ ਕੋਲੇ ਹੀ ਆ ਜੀ। ਮੇਰੇ ਕੱਪੜੇ ਸਾਰੇ ਇਹ ਲੈ ਗਏ ਚੱਕ ਕੇ।
ਹੁਣ ਪੁਲਿਸ ਵੱਲੋਂ ਕੀ ਵਿਸ਼ਵਾਸ ਦਿੱਤਾ ਗਿਆ, ਕੋਈ ਬਿਆਨ ਕੀਤੇ ਗਏ ਤੁਹਾਡੇ?
ਬਿਆਨ ਲਏ ਆ ਜੀ, ਕੋਈ ਕਾਰਵਾਈ ਨਹੀਂ ਹੋਈ, ਬਿਆਨ ਲੈ ਆਏ ਹਸਪਤਾਲੋਂ।
ਕੀ ਹੁਣ ਪੁਲਿਸ ਪੁਲਿਸ ਪੱਖ ਕਿਹਦਾ ਦੇ?
ਪੁਲਿਸ ਪੱਖ ਆਪਦੇ ਮੁਲਾਜ਼ਮ ਦਾ ਦੇ ਰਹੀ ਹੈ ਜੀ, ਸਾਡਾ ਪੱਖ ਕਿਹਨੇ ਦੇਣਾ? ਉਹ ਪੰਜਾਬ ਪੁਲਿਸ 'ਚ ਥਾਣੇਦਾਰ ਆ, ਉਹਦੇ ਹੀ ਸਾਰੀ ਕਾ ਉਹਦੀ ਸੁਣਦੇ ਆ, ਸਾਡੀ ਤਾਂ ਕੋਈ ਸੁਣਦਾ ਹੀ ਨਹੀਂ।
ਹੂੰ।
ਅਸੀਂ ਗਏ ਆ, ਜਾ ਕੇ ਬਿਆਨ ਦੇ ਆਏ ਆ, ਸਾਰਾ ਕੁਛ ਕਰ ਆਏ ਆ, ਕੋਈ ਕਾਰਵਾਈ ਨਹੀਂ ਹੋਈ, ਕੋਈ ਪਰਚਾ ਨਹੀਂ ਹੋਇਆ, ਕੁਛ ਨਹੀਂ ਹੋਇਆ।
ਕੋਈ ਕਾਰਵਾਈ ਨਹੀਂ ਹੋਈ?
ਉਹਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਗਾ। ਉਹ ਆਪਦੀ ਡਿਊਟੀ ਕਰਦਾ, ਟੌਰ ਨਾਲ ਆਪਦਾ ਜਾਂਦਾ ਆਉਂਦਾ।
ਹੁਣ ਕੀ ਮੰਗ, ਕਾਰਵਾਈ ਹੋਣੀ ਚਾਹੀਦੀ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੋਈ ਇਹਦੇ 'ਤੇ ਕਾਰਵਾਈ ਹੋਵੇ। ਜੇ ਇਹਨਾਂ ਨੂੰ ਕੋਈ ਡਰ ਪਵੇ ਤਾਂ ਅਜੇ ਵੀ ਸਾਨੂੰ ਧਮਕੀਆਂ ਦਿੰਦੇ ਆ ਵੀ ਜੇ ਇੱਥੇ ਆ ਗਏ ਤਾਂ ਅਸੀਂ ਮਾਰ ਦੇਣਾ, ਅਸੀਂ ਛੱਡਣਾ ਨਹੀਂ ਗਾ।
ਕੀ ਨਾਮ ਔਰ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਸਰਜੀਤ ਕੌਰ ਹੈ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਜਨਤਾ ਪ੍ਰੀਤ ਨਗਰ।
ਤੇ ਜਿਹੜੀ ਕੁੱਟਮਾਰ ਹੋਈ ਕਿਉਂ ਹੋਈ, ਕੀ ਕਾਰਨ?
ਸਿਰਫ ਇਹ ਸਾਡਾ ਲੈਣ ਦੇਣ ਪਹਿਲਾਂ ਚੱਲਦਾ ਸੀ ਤੇ ਇਹਨੇ ਸਾਡੇ ਚੈੱਕ ਲਾਏ ਸੀ ਤੇ ਉਹ ਸਾਡਾ ਇਹਨਾਂ ਨਾਲ ਦੋ ਡੇਢ ਸਾਲ ਹੋ ਗਿਆ ਕੰਮ ਨਿਬੜਿਆ।
ਹਾਂ। ਹੂੰ
ਕੋਈ ਲੈਣ ਦੇਣ ਨਹੀਂ, ਅਸੀਂ ਇੱਥੋਂ ਜਾਈ ਆਈਦਾ ਸੀ ਤੇ ਸਾਡੇ ਮਨੇ ਵੇਖਦੇ ਬਹੁਤ ਔਖਾ ਨੇ।
ਹੂੰ।
ਸਾਡੀ ਉਹਦਾ ਵੀ ਕੋਈ ਵੀ ਨਹੀਂ ਇਹੋ ਜਿਹੀ ਸੁਣਾਈ ਕਿਤੇ ਵੀ ਹੁੰਦੀ। ਅਸੀਂ ਪਹਿਲਾਂ ਵੀ ਇੱਕ ਵਾਰੀ ਜਗਤਾਰ ਸਿੰਘ, ਇਹ ਪੁਲਿਸ ਮੁਲਾਜ਼ਮ।
ਕੌਣ ਬੰਦਾ ਇਹਦਾ? ਕੀ ਕਰਦਾ? ਹੂੰ ਹੂੰ।
ਤੇ ਇਹ ਜਦੋਂ ਅਸੀਂ ਟੱਪੀ ਦਾ ਸੀ ਨੀਵੀਂ ਪਾ ਕੇ ਹੀ ਟੱਪੀ ਦਾ ਇਹਨਾਂ ਤੋਂ, ਤੇ ਸਾਡਾ ਅੱਗੇ ਜਾਣਾ ਸੀ ਹੁੰਦਾ।
ਹੂੰ।
ਤੇ ਹੁਣ ਇਹ ਜਦੋਂ ਕਿਤੇ ਮਿਲਦੇ ਨੇ ਉਦੋਂ ਹੀ ਕਹਿੰਦੇ ਨੇ ਵੀ ਤੁਹਾਡੇ ਨਾਲ ਅਸੀਂ ਕਰਾਂਗੇ। ਇਹਦਾ ਲੇ- ਬੱਚਾ ਸਾਨੂੰ ਬਹੁਤ ਤੰਗ ਕਰਦਾ, ਬੇਟਾ ਇਹਦਾ ਭਿੰਦਰ ਸਿੰਘ।
ਹੂੰ। ਤੁਹਾਡਾ ਮੁੰਡਾ ਲੰਘ ਰਿਹਾ, ਕੀ ਕਰ?
ਸਾਡਾ ਮੁੰਡਾ ਉੱਥੋਂ ਲੰਘ ਰਿਹਾ ਸੀ ਆਪਦੇ ਕੰਮ ਤੇ ਇਹਨੇ ਰਾਹ ਦੇ 'ਚ ਆਵਾਜ਼ ਮਾਰ ਕੇ ਤੇ ਉਹਨੂੰ ਰੋਕਿਆ।
ਹੂੰ ਹੂੰ।
ਰੋਕ ਕੇ ਤੇ ਇਹ ਸਾਡਾ ਹੁਣ ਜਦੋਂ ਇਹਨਾਂ ਨਾਲ ਕੋਈ ਲੈਣ ਦੇਣ ਹੀ ਨਹੀਂ ਹੈਗਾ ਸੀ ਤੇ ਸਾਨੂੰ ਹੁਣ ਕਾਹਦਾ ਡਰ?
ਹੂੰ ਹੂੰ। ਹੂੰ।
ਤੇ ਪਰ ਧਮਕੀਆਂ ਹੁਣ ਵੀ ਸਾਨੂੰ ਪੂਰੀਆਂ ਦਿੰਦੇ ਪਏ।
ਤੇ ਹੁਣ ਕਿਸ ਤਰ੍ਹਾਂ ਦੀ ਗੁੰਡਾਗਰਦੀ ਪੁਲਿਸ ਮੁਲਾਜ਼ਮ?
ਪੁਲਿਸ ਮੁਲਾਜ਼ਮ ਕੋਈ ਸਾਡੀ ਨਹੀਂ ਸੁਣਾਈ ਕੋਈ ਵੀ ਹੋਰ ਹੈ।
ਹੂੰ।
ਅਸੀਂ ਤਾਂ ਅੱਜ ਅੱਠ ਦਿਨ ਹੋ ਗਏ ਨੇ ਘਰੋਂ ਬਾਹਰ ਬੈਠੇ ਹਾਂ।
ਕੀ ਇਨਸਾਫ ਦੀ ਉਮੀਦ ਕਰਦੇ ਹੋ ਤੁਸੀਂ?
ਇਨਸਾਫ ਦੀ ਉਮੀਦ ਇਹ ਵੀ ਸਾਨੂੰ ਜਿਹੜਾ ਸਾਡਾ ਹੱਕ ਹੈ ਸਾਨੂੰ ਮਿਲੇ। ਇਹ ਮੇਰੇ ਬੱਚਿਆਂ ਨੂੰ ਕੋਈ ਇਹੋ ਜਿਹੀ ਨਾ ਗੱਲ,
ਪੁਲਿਸ ਤੋਂ ਤੁਸੀਂ ਇਨਸਾਫ ਲੈਣ ਜਾਂਦੇ ਹੋ, ਕੀ ਕਰ?
ਕੋਈ ਕਰ ਸਾਡੀ ਕਾਰਵਾਈ ਨਹੀਂ ਹੁੰਦੀ। ਉਹ ਪੁਲਿਸ ਮੁਲਾਜ਼ਮ ਆਉਂਦਾ ਮੇਰਾ ਕੀ ਕਰ ਲਓ।
ਕੋਈ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਸਾਡੇ ਹੋਈ, ਕੁਛ ਵੀ ਨਹੀਂ ਹੋਇਆ ਸਾਨੂੰ।
ਹੁਣ ਕੀ ਮੰਗ ਹੈ ਤੁਹਾਡੀ?
ਅਸੀਂ ਮੰਗ ਮੰਗਦੇ ਹਾਂ ਵੀ ਜੇ ਸਾਡਾ ਇਹ ਇਨਸਾਫ ਸਾਨੂੰ ਮਿਲਣਾ ਚਾਹੀਦਾ ਵੀ ਸਾਡੇ ਬੱਚੇ ਨੂੰ ਵੀ ਖਤਰਾ ਤੇ ਸਾਨੂੰ ਵੀ ਖਤਰਾ।
ਇਸ ਮੌਕੇ ਬਜ਼ੁਰਗ ਉੱਤਮ ਸਿੰਘ ਨੇ ਪੁਲਿਸ ਮੁਲਾਜ਼ਮ ਜਗਤਾਰ ਸਿੰਘ ਉੱਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ। ਉੱਥੇ ਹੀ ਜਦੋਂ ਇਸ ਮਾਮਲੇ ਬਾਬਤ ਸਬੰਧਤ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੇ ਮੀਡੀਆ ਦੇ ਕੈਮਰੇ ਤੋਂ ਪਾਸਾ ਵੱਟ ਲਿਆ। ਅਜਿਹੇ 'ਚ ਦੇਖਣਾ ਹੋਵੇਗਾ ਕਿ ਆਲਾ ਅਫਸਰਾਨ ਇਸ ਮਾਮਲੇ 'ਚ ਕੀ ਐਕਸ਼ਨ ਲੈਣਗੇ। Haqeeqat TV Punjabi ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।